ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਆਏ ਕਿ ਆਪਾਂ ਨੂੰ ਘਰ ਵਿੱਚ ਜ਼ਰੂਰਤ ਪੈਂਦੀ ਹੀ ਰਹਿੰਦੀ ਆ, ਆਪਾਂ ਉਸ ਨੂੰ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ, ਬਾਜ਼ਾਰ ਚੋਂ ਲਿਆਉਣ ਦੀ ਕੋਈ ਜ਼ਰੂਰਤ ਨਹੀਂ। ਅੱਜ ਆਪਾਂ ਬਣਾਵਾਂਗੇ ਬੂੰਦੀ। ਬੂੰਦੀ ਆਪਾਂ ਗੋਲ-ਗੋਲ ਬਣਾਵਾਂਗੇ ਬਣਾਵਾਂਗੇ ਕਿ ਬੂੰਦੀ ਦੀ ਜ਼ਰੂਰਤ ਆਪਾਂ ਨੂੰ ਰਾਇਤੇ ਵਿੱਚ ਪੈਂਦੀ ਹੈ ਤੇ ਹੋਰ ਵੀ ਬਹੁਤ ਤਰ੍ਹਾਂ ਦੀ ਚੀਜ਼ ਚੀਜ਼ਾਂ ਬਣਦੀਆਂ ਨੇ, ਜਿਵੇਂ ਕਿ ਬੇ ਕੜ੍ਹੀ ਬਣਾਉਣੀ ਆ, ਸਬਜ਼ੀ ਬਣਾਉਣੀ ਆ। ਇਹਨਾਂ ਵਿੱਚ ਕੰਮਾਂ ਵਿੱਚ ਆਪਾਂ ਨੂੰ ਸਭ ਤੋਂ ਪਹਿਲਾਂ ਬੇਸਣ ਦੀ ਜ਼ਰੂਰਤ ਪੈਂਦੀ ਹੈ। ਸਭ ਤੋਂ ਪਹਿਲਾਂ ਆਪਾਂ ਬੇਸਣ ਲਵਾਂਗੇ, ਉਹਨੂੰ ਚੰਗੀ ਤਰ੍ਹਾਂ ਛਾਣ ਲਵਾਂਗੇ। ਹਾਂਜੀ, ਆਪਾਂ ਸਭ ਤੋਂ ਪਹਿਲਾਂ ਬੇਸਣ ਨੂੰ ਪੂਰੀ ਚੰਗੀ ਤਰ੍ਹਾਂ ਛਾਣਾਂਗੇ ਕਿ ਉਹਦੇ ਵਿੱਚ ਕੁਛ ਵੀ ਨਾ ਹੋਵੇ। ਹਾਂਜੀ, ਆਪਾਂ ਆਪਾਂ ਬੇਸਣ ਨੂੰ ਪੂਰੀ ਚੰਗੀ ਤਰ੍ਹਾਂ ਛਾਣ ਲਿਆ ਤੇ ਇਹਨੂੰ ਆਪਾਂ ਇੱਕ ਹੁਣ ਭਾਂਡੇ ਵਿੱਚ ਕੱਢ ਲਵਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਬੂੰਦੀ ਆਪਾਂ ਦਸ ਮਿੰਟਾਂ ਦੇ ਅੰਦਰ ਅੰਦਰ ਤਿਆਰ ਕਰ ਸਕਦੇ ਹਾਂ। ਆਪਾਂ ਅੱਧੀ ਕੌਲੀ ਵੇਸਣ ਦੀ ਲੈਤੀ, ਤੁਸੀਂ ਵੱਧ ਘੱਟ ਵੇਸਣ ਲੈ ਸਕਦੇ ਹੋ। ਹੁਣ ਆਪਾਂ ਇਹਨੂੰ ਪਾਣੀ ਪਾਵਾਂਗੇ ਇਹਦੇ ਵਿੱਚ, ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਹੈਗਾ, ਨਾ ਕਿ ਆਪਾਂ ਇੱਕਦਮ ਪਾਣੀ ਪਾਉਣਾ। ਤੇ ਇਹਨੂੰ ਪੂਰੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਤਾਂ ਕਿ ਇਹਦੇ ਵਿੱਚ ਗੰਢਾਂ ਨਾ ਬਣਨ। ਨਾ ਹੀ ਤਾਂ ਆਪਾਂ ਬੇਸਣ ਬਾਹਲਾ ਸੰਘਣਾ ਕਰਨਾ ਤੇ ਨਾ ਹੀ ਆਪਾਂ ਬਾਹਲਾ ਪਤਲਾ ਕਰਨਾ, ਨਾਰਮਲ ਜਿਹੀ ਕਰਨਾ ਗਾ। ਹਾਂਜੀ, ਆਪਾਂ ਇਹਨੂੰ ਪੂਰੀ ਚੰਗੀ ਤਰ੍ਹਾਂ ਦੋ ਮਿੰਟ ਮਿਕਸ ਕਰੀ ਜਾਣਾ ਤਾਂ ਕਿ ਇਹਦੇ ਵਿੱਚ ਕੋਈ ਵੀ ਗੰਢ ਨਾ ਰਵੇ। ਜੀ, ਆਪਾਂ ਦੋ ਮਿੰਟ ਹੋ ਗਏ ਨੇ, ਪੂਰਾ ਮਿਕਸ ਕਰ ਲਿਆ। ਆ ਦੇਖੋ, ਨਾ ਤਾਂ ਇਹ ਬਾਹਲਾ ਸੰਘਣਾ ਗਾ, ਨਾ ਬਾਹਲਾ ਪਤਲਾ, ਵਧੀਆ ਗਾ। ਹਾਂਜੀ, ਆਪਾਂ ਤੇਲ ਗਰਮ ਹੋਣ ਲਈ ਰੱਖ ਦਿੱਤਾ ਗਾ। ਉਸ ਤੋਂ ਬਾਅਦ ਆਪਾਂ ਇੱਕ ਝਾਰੀ ਲੈਣੀ ਹੈ। ਝਾਰੀ ਤਾਂ ਹਰ ਇੱਕ ਦੇ ਘਰ ਹੀ ਹੁੰਦੀ ਹੈਗੀ। ਦੋਸਤੋ, ਆਪਾਂ ਉੱਪਰ ਝਾਰੀ ਦੇ ਪਾ ਕੇ ਤੇ ਇਹਨੂੰ ਇੰਜ ਉੱਪਰ ਝਾਰੀ ਦੇ ਪਾ ਕੇ ਤੇ ਇਹਦੇ ਨਾਲ ਪੂਰੀਆਂ ਗੋਲ ਗੋਲ ਬਣ ਜਾਣਗੀਆਂ। ਦੇਖੋ, ਤੁਸੀਂ ਦੇਖ ਹੀ ਰਹੇ ਹੋ ਕਿੰਨੀਆਂ ਸੋਹਣੀਆਂ ਬਣ ਗਈਆਂ। ਦੇਖੋ, ਇਹਨੂੰ ਇੱਕ ਦੋ ਮਿੰਟ ਲਈ ਪਕਾਈ ਜਾਣਾ, ਫਿਰ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ। ਆਹ ਦੇਖੋ ਦੋਸਤੋ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਗੋਲ ਗੋਲ ਬਣੀਆਂ ਨੇ। ਬਸ ਹੁਣ ਆਪਾਂ ਇਹਨੂੰ ਬਾਹਰ ਕੱਢ ਲੈਣਾ, ਪੱਕ ਕੇ ਤਿਆਰ ਹੋ ਗਈਆਂ। ਜੀ, ਆਪਣੀ ਬੂੰਦੀ ਬਣ ਕੇ ਤਿਆਰ ਹੋ ਗਈ। ਆਪਾਂ ਇਹਨੂੰ ਰਾਇਤੇ ਵਿੱਚ ਪਾ ਕੇ ਇਸ ਤਰ੍ਹਾਂ ਆਪਾਂ ਰਾਇਤਾ ਤਿਆਰ ਕਰ ਸਕਦੇ ਹਾਂ। ਇਹਦੇ ਵਿੱਚ ਥੋੜ੍ਹਾ ਜਿਹਾ ਨਮਕ, ਥੋੜ੍ਹੀ ਜਿਹੀ ਮਿਰਚ, ਧਨੀਆ ਪਾਊਡਰ ਪਾ ਸਕਦੇ ਹਾਂ। ਹਾਂਜੀ, ਆਪਣੀ ਬੂੰਦੀ ਬਣ ਕੇ ਤਿਆਰ ਹੋ ਗਈ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ।